ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਦੇਸ਼ ਦੇ ਕੋਨੇ-ਕੋਨੇ ਤੋਂ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਮੈਂ ਤਾਂ ਬੇਨਤੀ ਵੀ ਕਰੂੰਗਾ ਖਾਸ ਤੌਰ ਤੇ ਸਰਦਾਰਾਂ ਦੇ ਪਰਿਵਾਰਾਂ ਨੂੰ ਕਿ ਜਿੱਥੇ ਆਪਾਂ ਭੱਜਦੇ ਨਾ ਟੰਡੀਆਂ ਥਾਵਾਂ ਨੂੰ ਕੋਈ ਬੱਚਿਆਂ ਨੂੰ ਘੁਮਾ ਕੇ ਲਿਆਣਾ ਸੋ ਇੱਕ ਸਾਡਾ ਫਰਜ਼ ਵੀ ਬਣਦਾ ਪਿਆ ਆਪਣੀ ਬੱਚਿਆਂ ਨੂੰ ਆਉਣ ਵਾਲੀ ਜਨਰੇਸ਼ਨ ਨੂੰ ਸਾਡੇ ਸਿੱਖ ਇਤਿਹਾਸ ਵਾਲੇ ਸਥਾਨਾਂ ਦੇ ਜ਼ਰੂਰ ਦਰਸ਼ਨ ਦਿਦਾਰੇ ਕਰਾਈਏ ਸੋ ਇਦਾਂ ਚੜ੍ਹਦੀ ਕਲਾ ਜੀ ਤੁਸੀਂ ਦੇਖ ਰਹੇ ਹੋ ਬਾਕੀ ਸੰਗਤ ਦਾ ਜਿੰਨਾ ਉਤਸ਼ਾਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿੱਥੇ ਖਾਲਸੇ ਦੀ ਜਾਨੂ ਭੂਮੀ ਦੇ ਦਰਸ਼ਨ ਗੁਜ਼ਾਰੇ ਸੰਗਤ ਕਰ ਰਹੇ ਨੇ ਬਹੁਤ ਵਧੀਆ ਜੀ ਬਹੁਤ ਵਧੀਆ ਗੁਰੂ ਸਾਹਿਬ ਕਿਰਪਾ ਕਰਨ ਜੀ ਬਹੁਤ ਵਧੀਆ ਠੀਕ ਹੈ ਯਾਨੀ ਹੁਣ ਤੱਕ ਅਸੀਂ ਜਿੰਨੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਹਰ ਥਾਂ ਤੇ ਕਹਿਣਾ ਹੁੰਦਾ ਵੀ ਆਪਾਂ ਕੋਈ ਗਵਈਆਂ ਦੇ ਪਰਿਵਾਰਾਂ ਚੋਂ ਨਹੀਂ ਪਰ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਤਰਸ ਹੈ ਉਹਨਾਂ ਦੀ ਕਿਰਪਾ ਹੈ ਜਿੰਨੇ ਕੁ ਵੀ ਉਹਨਾਂ ਦੀ ਸਿੱਖ ਸਲਾਹ ਚ ਅਸੀਂ ਗੀਤ ਰਿਲੀਜ਼ ਕੀਤੇ ਸੰਗਤਾਂ ਨੂੰ ਬਹੁਤ ਸਤਿਕਾਰ ਪਿਆਰ ਵਾਛ ਸੋ ਦੋ ਲਾਈਨਾਂ ਉਸ ਧਰਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਜੀ ਉਹ ਵਸੀ ਪੂਰੀ ਅਨੰਦਾਂ ਦਾ ਹੱਕ ਸੱਚ ਤੇਰਾ ਦਾ ਰਾਹੀ ਏ ਕਮਾਲਾ ਤੇਗ ਸੀ ਹੱਥ ਦੂਜੇ ਉਹ ਸੰਤ ਦੇ ਨਾਲ ਸਿਪਾਹੀ ਏ ਉਹਨੇ ਕੌਮ ਸਜਾਈ ਸ਼ੇਰਾਂ ਜਈ ਉਹ ਵਿਚ ਰੱਖੇ ਕੋਈ ਪਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਬੇਸ਼ੱਕ ਜੇਠ ਹਾੜ ਦੇ ਮਹੀਨੇ ਚੱਲ ਰਹੇ ਨੇ ਜਿਨ੍ਹਾਂ ਵਿੱਚ ਬੇਅੰਤ ਤਪਸ਼ ਪੈਂਦੀ ਹੈ ਔਰ ਗਰਮੀ ਬਹੁਤ ਜ਼ਿਆਦਾ ਹੈ ਪਰ ਜਿਹੜੀਆਂ ਸੰਗਤਾਂ ਗੁਰੂ ਦੇ ਨਾਲ ਪਿਆਰ ਕਰਦੀਆਂ ਨੇ ਉਹਨਾਂ ਨੂੰ ਤਪਸ਼ ਪਰ ਤਪਸ਼ ਲੱਗਦੀ ਨਹੀਂ ਸਕਦੀ ਪਰ ਤਪ ਹੈ ਗਰਮੀ ਹੈ ਪਰ ਉਹ ਮਹਿਸੂਸ ਨਹੀਂ ਕਰਦੀਆਂ ਜਿਨ੍ਹਾਂ ਨੇ ਗੁਰੂ ਨਾਲ ਪਿਆਰ ਸੰਗਤਾਂ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਸਮਾ ਚੱਲ ਰਿਹਾ ਹੈ ਉਸ ਤਰ੍ਹਾਂ ਬੜੇ ਪ੍ਰੇਮ ਦੇ ਨਾਲ ਛੁੱਟੀਆਂ ਜੂਨ ਦੀਆਂ ਛੁੱਟੀਆਂ ਹੋਣ ਕਰਕੇ ਆਪਣੇ ਬੱਚਿਆਂ ਦੇ ਇਸ ਪਾਵਨ ਪੀਤ੍ਰ ਸਾਨੇ ਦਰਸ਼ਨ ਕਰਾਉਣ ਵਾਸਤੇ ਸੰਗਤਾਂ ਦੂਰੋਂ ਦੂਰੋਂ ਬੜੀ ਤਗਾਦ ਵੱਡੀ ਤਗਾਦ ਵੀ ਚੱਲ ਕੇ ਆ ਰਹੀਆਂ ਸੰਗਤ ਜੀ ਔਰ ਨਕਮਸਤਕ ਹੋ ਰਹੀਆਂ ਇੱਥੇ ਨਕਮਸਤਕ ਹੋ ਰਹੀਆਂ ਉਥੇ ਸੇਵਾਵਾਂ ਵੀ ਨਿਭਾਰੀਆਂ ਸਨ ਕੀ ਕੀ ਪ੍ਰਬੰਧ ਘਾਫੂਰ ਤੋਂ ਕਰਨੀ ਕੋ ਵਿਚਾਲੀ ਸੰਗਠਨ ਦੇ ਕਿਤੇ ਜੀ ਕਰ ਸਾਹਿਬ ਨੇ ਗਰਮੀ ਤੋਂ ਬਚਾਲੀ ਤੁਸੀਂ ਪਿੱਛੇ ਦੇਖੋਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਦੇ ਕੇਸ ਕਰ ਸਾਹਬ ਦੇ ਸਮੂਚੇ ਪ੍ਰਬੰਧ ਵੱਲੋਂ ਸਾਡੇ ਮੈਨੇਜਰ ਸਾਹਿਬ ਕੰਗ ਸਿੰਘ ਵੱਲੋਂ ਇਹ ਜੋ ਸ਼ਮਿਆਨੇ ਲਗਾਏ ਨੇ ਸੰਗਤਾਂ ਵਾਸਤੇ ਮੈਟਿੰਗ ਕਰਵਾਈ ਗਈ ਹੈ ਉਹਨਾਂ ਤੇ ਸਮੇਂ-ਸਮੇਂ ਨਾਲ ਉਹਨਾਂ ਤੇ ਪਾਣੀ ਛਰਕਾ ਕੀਤਾ ਜਾ ਰਿਹਾ ਔਰ ਉੱਥੇ ਹੀ ਵਾਟਰ ਕੂਲਰ ਦਾ ਵਿਸ਼ੇਸ਼ ਤੌਰ ਤੇ ਜੋੜਾ ਕਰ ਕੋਲੇ ਤੱਕ ਸਾਹਬ ਦੇ ਉੱਪਰ ਔਰ ਬਾਹਰ ਸਾਰੇ ਪਾਸੇ ਬਾਟਰਪੁੱਲਰ ਲਗਾਏ ਗਾਨੇ ਉੱਥੇ ਠੰਡੇ ਜਲਦੀ ਸ਼ਬੀਲ ਵੀ ਤੱਕ ਸਵਲ ਲਗਾਈ ਗਈ ਹੈ ਸਤਗੁਰੂ ਜੀ ਕਿਰਪਾ ਕਰ ਲੰਗਰ ਦੀ ਪੂਰਤ ਪ੍ਰਬੰਧ ਹਨ ਰਹਿਸ਼ ਤੇ ਵੀ ਪ੍ਰੋਗਰਾਮ ਸੰਗਤਾਂ ਦੇ ਵਿੱਚ ਜਿਹੜੇ ਨਿਰੰਤਰ ਸੰਗਤਾਂ ਆਉਂਦੀਆਂ ਉਸੇ ਤਰੀਕੇ ਨਾਲ ਸੰਗਤਾਂ ਜਿਹੜੀਆਂ ਆਉਂਦੀਆਂ ਬਿਲਕੁਲ ਸਤਗੁਰੂ ਦੀ ਕਿਰਪਾ ਕਰਨਾ ਸੰਗਤਾਂ ਉਸੇ ਸਤਗੁਰਾਂ ਦੇ ਕਿਰਪਾ ਦਾ ਚਾਅ ਹੈ ਸੰਗਤਾਂ ਵਿੱਚ ਕਿਉਂਕਿ ਪ੍ਰਭ ਮਿਲਣ ਦਾ ਚਾਅ ਹੈ ਕਿਉਂਕਿ ਛੁੱਟੀਆਂ ਨੇ ਸੰਗਤ ਜੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪਰਿਵਾਰਾਂ ਸਮੇਂ ਸੰਗਤਾਂ ਇਸ ਤਪਸ਼ ਵਿੱਚ ਵੀ ਸਤੂਰ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ ਸਤਿਗੁਰੂ ਜੀ ਕਿਰਪਾ ਕਰਨ ਸਭਨਾਂ ਦੇ ਸਿਹਤੇ ਮੇਰੇ ਪਰ ਧਿਆਨ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਦਾ ਕਿੰਨੀ ਸੰਗਤ ਜੀ ਆ ਰਹੀ ਕਿੰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਦੇ ਪ੍ਰਗਟ ਅਸਥਾਨ ਤਕਸ਼ਰੀ ਕੇਸਗੜ ਸਾਹਿਬ ਜੀ ਅਨੰਦਪੁਰ ਸਾਹਿਬ ਆਪ ਦੇਖ ਰਹੇ ਹੋ ਕਿ ਸੰਗਤਾਂ ਦਾ ਜਿਹੜਾ ਆ ਤਕਸ਼ਰੀ ਕੇਸਗੜ ਸਾਹਿਬ ਵਿਖੇ ਨਤਮਸਤਕ ਹੋਣ ਆਰੀਆਂ ਨੇ ਭਾਵੇਂ ਕਿ ਉਤਰੀ ਭਾਰਤ ਦਾ ਤਾਪਮਾਨ ਕਾਫੀ ਵਧਿਆ ਹੋਇਆ ਹੈ ਪਰੰਤੂ ਸੰਗਤਾਂ ਦਾ ਜਿਹੜਾ ਉਤਸ਼ਾਹ ਆ ਉਹ ਤਖਸ਼ਰੀ ਕੇਸਗੜ ਸਾਹਿਬ ਤੇ ਇਸ ਦੇ ਆਲੇ ਦੁਆਲੇ ਗੁਰਦੁਆਰਾ ਸਹਿਬਾਨ ਉੱਥੇ ਨਤਮਸਤਕ ਹੋਣ ਲਈ ਸੰਗਤਾਂ ਪਹੁੰਚ ਰਹੀਆਂ ਨੇ ਲਗਾਤਾਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਪ੍ਰਬੰਧ ਜਿਹੜੇ ਨੇ ਬਹੁਤ ਸਚਾਰੂ ਢੰਗ ਨਾਲ ਚੱਲ ਰਹੇ ਨੇ ਜਿਵੇਂ ਕਿ ਸੰਗਤ ਦੀ ਆਮਦ ਨੂੰ ਮੁੱਖ ਰੱਖਦੇ ਆ ਮੈਟਿੰਗ ਕੀਤੀ ਗਈ ਹੈ ਇਸੇ ਤਰ੍ਹਾਂ ਪਾਣੀ ਦੀਆਂ ਜਿਹੜੀਆਂ ਪਾਣੀ ਜਿਹੜਾ ਛੜਕਾਇਆ ਜਾ ਰਿਹਾ ਹੈ వాటర్ কুলਰ ਇਸੇ ਤਰ੍ਹਾਂ কুলਰਾਂ ਦਾ ਪ੍ਰਬੰਧ ਚਾਨਣੀ ਹੈ ਜਿਵੇਂ ਕਿ ਟੈਂਟ ਜਿਹੜਾ ਲਗਾਇਆ ਗਿਆ ਹੈ ਤਾਂ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਮੁਸ਼ਕਲ ਨਾ ਆ ਸਕੇ ਇਸੇ ਤਰ੍ਹਾਂ ਲੰਗਰਾਂ ਦੇ ਪ੍ਰਬੰਧ ਰਹਿਸ਼ਾਂ ਦੇ ਪ੍ਰਬੰਧ ਜਿਹੜੇ ਬਹੁਤ ਹੀ ਵਧੀਆ ਢੰਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਏ ਜਾ ਰਹੇ ਹਨ ਸੋ ਮੈਂ ਬੇਨਤੀ ਵੀ ਕਰਾਂਗਾ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਤਕਸ਼ਰੀ ਕੇਸਗੜ੍ਹ ਸਾਹਿਬ ਤੇ ਹੋਰ ਸਥਾਨਾਂ ਤੇ ਨਤਮਸਤਕ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਰਮਜੋਤ ਸਿੱਧੂ ਹੈ ਤੇ ਮੈਂ ਆਪਣੇ ਪੂਰੇ ਪਰਿਵਾਰ ਸਮੇਤ ਫਿਰੋਜ਼ਪੁਰ ਤੋਂ ਆਈਆਂ ਤੇ ਸਾਨੂੰ ਇੱਥੇ ਆ ਕੇ ਬਹੁਤ ਹੀ ਚੰਗਾ ਲੱਗ ਰਿਹਾ ਹੈ ਵੈਸੇ ਤਾਂ ਗਰਮੀ ਤਾਂ ਬਹੁਤ ਆ ਪਰ ਬਾਬਾ ਜੀ ਦੇ ਦਰਬਾਰ ਵਿੱਚ ਇੰਨੀ ਸ਼ਾਂਤੀ ਮਿਲ ਰਹੀ ਆ ਇਹਨਾਂ ਵਧੀਆ ਪ੍ਰਬੰਧ ਕੀਤਾ ਹੋਇਆ ਹੈ ਚਾਨਣੀਆਂ ਲੱਗੀਆਂ ਹੋਈਆਂ ਠੰਡੇ ਪਾਣੀ ਦਾ ਪੂਰਾ ਪ੍ਰਬੰਧ ਆ ਇੱਥੇ ਆ ਕੇ ਬਹੁਤ ਚੰਗਾ ਲੱਗ ਰਿਹਾ ਹੈ ਮਨ ਬਹੁਤ ਖੁਸ਼ ਹੋਇਆ ਮੈਂ ਸਾਰੇ ਨੂੰ ਅਪੀਲ ਕਰਦੀ ਆ ਕਿ ਤੁਸੀਂ ਸਾਰੇ ਜਣੇ ਆਓ ਆਪਣੇ ਧਰਮ ਦੇ ਨਾਲ ਜਿਹੜੋ ਅਤੇ ਰੱਬ ਜੀ ਦਾ ਨਾਮ ਲਓ ਹਾਂਜੀ ਹਾਂਜੀ ਜ਼ਰੂਰ ਜੁੜਨਾ ਚਾਹੀਦਾ ਹੈ ਭਾਵੇਂ ਗਰਮੀਆਂ ਪਰ ਦੇਖੋ ਪ੍ਰਬੰਧ ਦੀ ਤਾਂ ਕਿੰਨੇ ਵਧੀਆ ਹੈ ਗੁਰੂ ਜੀ ਆਪ ਹੀ ਸਾਡੇ ਲਈ ਕਿੰਨਾ ਕੁਛ ਕਰ ਰਹੇ ਆ ਤੇ ਸਾਨੂੰ ਜ਼ਰੂਰ ਇਹਨਾਂ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ ਹਿਲ ਸਟੇਸ਼ਨ ਤੇ ਜਾਣਾ ਮਾੜਾ ਨਹੀਂਗਾ पर फिर भी अपने रब तो चाहिए। तो चाहिए मेरा हाँ। गर्मी बहुत है, है बहुत ज्यादा लेकिन ऐसे दर्शन ऐसे पूरी मन जुड़ रही है आई है दर्शन अच्छा है इतना बहुत अच्छे है ਰੂਮ ਅਵੇਲੇਬਲ ਬਹੁਤ ਅੱਛੇ ਹਨ ਕਿ ਸਕੀਦਾਪੁਰਾਇ ਖਾਲਸਾਪੁਰ ਦੀ ਇੱਥੇ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਗਰਮੀ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਗੁਰਦੁਆਰਾ ਸਾਹਿਬ ਨੇ ਕੀਤੇ ਕੀ ਕਹਿਣਾ ਚਾਹੀਦਾ ਪ੍ਰਬੰਧ ਬਹੁਤ ਅੱਛੇ ਹਨ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਇੱਥੇ ਖਾਲਸਾ ਜਨਕ ਕੀਤੀ ਸੀ ਤੇ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ ਹੈ ਉਹ ਸਾਹਮਣੇ ਸਿੱਤੇ ਸੇਵਾਦਾਰ ਜੋ ਹੈਗੇ ਬਹੁਤ ਅੱਛੇ ਹੈਗੇ ਰੂਮ ਅਵੇਲੇਬਲ ਬਹੁਤ ਅੱਛੇ ਹਨ ਪ੍ਰਬੰਧਕ ਬਹੁਤ ਅੱਛਾ ਹੈ ਲੱਗਦਾ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ ਜ਼ਰੂਰ ਲੈਣਾ ਚਾਹੀਦਾ ਸਾਨੂੰ ਪਤਾ ਹੋਣਾ ਚਾਹੀਦਾ ਇਸ ਨੂੰ ਪਤਾ ਹੋਣਾ ਚਾਹੀਦਾ ਇੱਥੇ